ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਚੱਲ ਕੇ ਇੱਕ ਨਗਰ ਵਿੱਚ ਪਹੁੰਚੇ, ਜਿੱਥੇ ਇੱਕ ਇਸਤਰੀ ਦਾ ਰਾਜ ਹੈ। ਉਹ ਰਾਣੀ ਸੀ ਤੇ ਮਨਮਤ ਕਰਦੀ ਸੀ। ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ, ਮੈਨੂੰ ਪਿਆਸ ਲੱਗੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਵੇਖ ਲੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਮੈਨੂੰ ਪਿਆਸ ਲੱਗੀ ਹੈ। ਗੁਰੂ ਸਾਹਿਬ ਕਹਿੰਦੇ, ਸਤ ਬਚਨ। ਗੁਰੂ ਸਾਹਿਬ ਦਾ ਸਾਥ ਛੱਡ ਕੇ ਭਾਈ ਮਰਦਾਨਾ ਜੀ ਉਸ ਨਗਰ ਵਿੱਚ ਚਲੇ ਗਏ। ਉਹ ਇੱਕ ਘਰ ਵਿੱਚ ਚਲੇ ਗਏ। ਉੱਥੇ ਇੱਕ ਇਸਤਰੀ ਸੀ। ਭਾਈ ਮਰਦਾਨਾ ਜੀ ਨੇ ਪਾਣੀ ਮੰਗਿਆ। ਉਹ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੀ, ਅੰਦਰ ਆ ਕੇ ਜਲ ਛਕ ਲੈ। ਭਾਈ ਮਰਦਾਨਾ ਜੀ ਅੰਦਰ ਚਲੇ ਗਏ। ਉਹ ਬੈਠ ਗਏ ਤੇ ਉਹ ਇਸਤਰੀ ਪੁੱਛਣ ਲੱਗੀ, ਕਿਸ ਦੇਸ਼ ਵਿੱਚੋਂ ਆਏ ਹੋ? ਅੱਗੇ ਤੁਸੀਂ ਕਿੱਥੇ ਜਾਣਾ ਹੈ? ਤੁਹਾਡਾ ਕੀ ਨਾਮ ਹੈ? ਉਹ ਕਹਿਣ ਲੱਗੀ, ਤੁਹਾਡਾ ਰੂਪ ਰੰਗ ਬੜਾ ਸੋਹਣਾ ਹੈ, ਤੁਸੀਂ ਕਿਸ ਇਲਾਕੇ ਵਿੱਚੋਂ ਆਏ ਹੋ? ਭਾਈ ਮਰਦਾਨਾ ਜੀ ਕਹਿਣ ਲੱਗੇ, ਮੇਰਾ ਨਾਮ ਹੈ ਭਾਈ ਮਰਦਾਨਾ ਤੇ ਅਸੀਂ ਦੂਰ ਦੇਸ਼ ਪੰਜਾਬ ਤੋਂ ਆਏ ਹਾਂ। ਅਸੀਂ ਦੇਸ਼ ਵਿਦੇਸ਼ ਵੇਖਣ ਆਏ ਹਾਂ। ਉਹ ਇਸਤਰੀ ਪਾਣੀ ਪਿਆਉਣ ਦੇ ਬਹਾਨੇ ਵਿੱਚ ਤੇਜ਼ੀ ਨਾਲ ਵਧੀ ਤੇ ਭਾਈ ਮਰਦਾਨਾ ਜੀ ਦੇ ਗਲੇ ਵਿੱਚ ਇੱਕ ਧਾਗਾ ਪਾ ਦਿੱਤਾ। ਉਹ ਧਾਗਾ ਤੰਤਰ ਮੰਤਰ ਵਾਲਾ ਸੀ। ਜਿੱਦਾਂ ਹੀ ਉਹਨੇ ਪਾਣੀ ਫੜਾਇਆ, ਉਦਾਂ ਹੀ ਉਹਨੇ ਉਹ ਤੰਤਰ ਵਾਲਾ ਧਾਗਾ ਭਾਈ ਮਰਦਾਨਾ ਜੀ ਦੇ ਗਲੇ ਵਿੱਚ ਪਾ ਦਿੱਤਾ ਤੇ ਬੰਨ੍ਹਦੇ ਬੰਨ੍ਹਦੇ ਉਸਨੇ ਮੰਤਰ ਪੜ੍ਹ ਦਿੱਤਾ। ਉਸਦੇ ਮੰਤਰ ਵਿੱਚ ਇੰਨੀ ਤਾਕਤ ਸੀ ਕਿ ਜਿੱਦਾਂ ਹੀ ਉਹਨੇ ਧਾਗਾ ਪਾਇਆ, ਭਾਈ ਮਰਦਾਨਾ ਜੀ ਭੇਡੂ ਬਣ ਗਏ। ਉਹਨਾਂ ਦਾ ਰੂਪ ਕਰੂਪ ਹੋ ਗਿਆ, ਉਹਨਾਂ ਦਾ ਸਰੀਰ ਭੇਡੂ ਬਣ ਗਿਆ। ਭਾਈ ਮਰਦਾਨਾ ਜੀ ਨੂੰ ਭੇਡੂ ਬਣਿਆ ਦੇਖ ਕੇ ਉਹ ਇਸਤਰੀ ਬੜੀ ਹੱਸੀ। ਉਸਨੇ ਭਾਈ ਮਰਦਾਨਾ ਜੀ ਦੀ ਗਲ ਨੂੰ ਰੱਸੀ ਬੰਨ੍ਹ ਕੇ ਉਸ ਨੂੰ ਇੱਕ ਕਿੱਲੇ ਨਾਲ ਬੰਨ੍ਹ ਦਿੱਤਾ। ਪਾਣੀ ਦਾ ਘੜਾ ਭਰਨ ਵਾਸਤੇ ਉਹ ਇਸਤਰੀ ਬਾਹਰ ਚਲੀ ਗਈ। ਘਰ ਵਿੱਚ ਕੋਈ ਨਹੀਂ ਸੀ। ਭਾਈ ਮਰਦਾਨਾ ਜੀ ਦਾ ਕੋਈ ਵੱਸ ਨਾ ਚੱਲਿਆ। ਉਹ ਭੇਡੂ ਬਣ ਗਏ ਸਨ। ਉਹਨਾਂ ਕੋਲ ਮਨੁੱਖਾਂ ਵਾਲੀ ਬੋਲੀ ਵੀ ਨਾ ਰਹੀ। ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਇਹ ਕਥਾ ਸੁਣਾ ਰਹੇ ਨੇ। ਉਹ ਕਹਿਣ ਲੱਗੇ, ਗੁਰੂ ਨਾਨਕ ਸੱਚੇ ਪਾਤਸ਼ਾਹ ਨਗਰ ਤੋਂ ਬਾਹਰ ਬੈਠੇ ਹੋਏ ਸਨ। ਗੁਰੂ ਨਾਨਕ ਸੱਚੇ ਪਾਤਸ਼ਾਹ ਅੰਤਰਜਾਮੀ ਸਨ। ਉਹ ਜਾਣਦੇ ਸਨ ਕਿ ਭਾਈ ਮਰਦਾਨਾ ਜੀ ਭੇਡੂ ਬਣੇ ਹੋਏ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਬਾਲਿਆ, ਕਿਤੇ ਪਹਿਲੇ ਵਾਲਾ ਕੰਮ ਤਾਂ ਨਹੀਂ ਹੋ ਗਿਆ ਭਾਈ ਮਰਦਾਨੇ ਨਾਲ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਇਹ ਨਗਰ ਵੀ ਠੀਕ ਨਹੀਂ, ਇਹ ਸਭ ਨੂੰ ਭੇਡੂ ਬਣਾਉਂਦਾ ਹੈ। ਇਸ ਨਗਰ ਦੇ ਬੰਦੇ ਵੀ ਨਿਗੁਰੇ ਨੇ, ਕਿਸੇ ਨੇ ਵੀ ਗੁਰੂ ਧਾਰਨ ਨਹੀਂ ਕੀਤਾ। ਇੱਥੇ ਬੜੇ ਰਾਗ ਗਾਏ ਜਾਂਦੇ ਨੇ, ਇੱਥੇ ਇਸਤਰੀਆਂ ਦੇ ਬੜੇ ਬੜੇ ਰੂਪ ਨੇ। ਕਿਸੇ ਨੇ ਕਿਤੇ ਭਾਈ ਮਰਦਾਨਾ ਜੀ ਨੂੰ ਭਰਮਾ ਹੀ ਨਾ ਦਿੱਤਾ ਹੋਵੇ। ਗੁਰੂ ਸਾਹਿਬ ਕਹਿਣ ਲੱਗੇ, ਚੱਲ ਬਾਲੇ, ਭਾਈ ਮਰਦਾਨੇ ਦੀ ਖੈਰ ਲਈਏ।
ਕਿਤੇ ਉਹ ਦੁਖੀ ਨਾ ਬੈਠਾ ਹੋਵੇ। ਗੁਰੂ ਨਾਨਕ ਸੱਚੇ ਪਾਤਸ਼ਾਹ ਉਸੀ ਗਲੀ ਵੱਲ ਤੁਰ ਪਏ ਜਿੱਥੋਂ ਦੀ ਭਾਈ ਮਰਦਾਨਾ ਜੀ ਵਿਛੜੇ ਸਨ। ਜਿਹੜੀ ਇਸਤਰੀ ਨੇ ਭਾਈ ਮਰਦਾਨਾ ਜੀ ਨੂੰ ਭੇਡੂ ਬਣਾਇਆ ਸੀ, ਉਹ ਸਾਹਮਣੇ ਤੋਂ ਘੜਾ ਲੈ ਕੇ ਆ ਰਹੀ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਸਭ ਕੁਝ ਪਤਾ ਹੈ ਕੀ ਹੋਣਾ ਹੈ ਤੇ ਕੀ ਹੋ ਰਿਹਾ ਹੈ। ਉਹਨਾਂ ਨੇ ਬੀਬੀ ਨੂੰ ਪੁੱਛਿਆ, ਸਾਡਾ ਇੱਕ ਸਾਥੀ ਸੀ, ਉਸ ਨੂੰ ਕਿਤੇ ਦੇਖਿਆ? ਉਹ ਪਾਣੀ ਪੀਣ ਵਾਸਤੇ ਆਇਆ ਸੀ, ਪਰ ਮੁੜ ਕੇ ਸਾਡੇ ਕੋਲ ਵਾਪਸ ਨਹੀਂ ਆਇਆ। ਉਹ ਇਸਤਰੀ ਕਹਿਣ ਲੱਗੀ, ਤੁਹਾਡਾ ਕੋਈ ਬੰਦਾ ਇੱਥੇ ਨਹੀਂ ਆਇਆ। ਉਹ ਗੁਰੂ ਸਾਹਿਬ ਨਾਲ ਝੂਠ ਬੋਲਣ ਲੱਗੀ, ਕਹਿੰਦੀ, ਅਸੀਂ ਤੁਹਾਡਾ ਬੰਦਾ ਨਹੀਂ ਦੇਖਿਆ। ਉਹ ਕਹਿਣ ਲੱਗੀ, ਅੱਗੇ ਜਾਓ, ਅੱਗੇ ਜਾ ਕੇ ਭਾਲ ਕਰੋ, ਮੈਂ ਕਿਸੇ ਨੂੰ ਨਹੀਂ ਦੇਖਿਆ। ਭਾਈ ਮਰਦਾਨਾ ਜੀ ਦੇ ਕੰਨਾਂ ਵਿੱਚ ਸਤਿਗੁਰੂ ਦੀ ਆਵਾਜ਼ ਪੈ ਗਈ। ਭਾਈ ਮਰਦਾਨਾ ਜੀ ਸੋਚਣ ਲੱਗੇ, ਇਹ ਇਸਤਰੀ ਕਹਿ ਰਹੀ ਹੈ ਕਿ ਮੈਂ ਨਹੀਂ ਵੇਖਿਆ, ਤੇ ਕਿਤੇ ਸਤਿਗੁਰੂ ਅੱਗੇ ਹੀ ਨਾ ਚਲੇ ਜਾਣ। ਭਾਈ ਮਰਦਾਨਾ ਜੀ ਰੱਸੇ ਵਿੱਚ ਬੰਨ੍ਹੇ ਪਏ ਸਨ, ਉਹਨਾਂ ਦਾ ਵੱਸ ਨਹੀਂ ਸੀ ਚੱਲ ਰਿਹਾ। ਗੁਰੂ ਨਾਨਕ ਸੱਚੇ ਪਾਤਸ਼ਾਹ ਗਲੀ ਵਿੱਚ ਹੀ ਸਨ। ਭਾਈ ਮਰਦਾਨਾ ਜੀ ਰੱਸੀ ਵਿੱਚ ਬੱਝੇ ਹੋਏ ਭੈਂ ਭੈਂ ਕਰਨ ਲੱਗੇ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਮੇਰੀ ਆਵਾਜ਼ ਪਛਾਣ ਜਾਣ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਦੀ ਭੈਂ ਭੈਂ ਸੁਣੀ ਤਾਂ ਉਹ ਇਸਤਰੀ ਨੂੰ ਕਹਿਣ ਲੱਗੇ, ਤੂੰ ਝੂਠ ਬੋਲਦੀ ਐ। ਅਸੀਂ ਵੇਖਿਆ ਸੀ, ਸਾਡਾ ਸਾਥੀ ਸਾਡੇ ਤੋਂ ਵਿਛੜ ਕੇ ਤੇਰੇ ਘਰ ਗਿਆ ਸੀ। ਉਹ ਬਾਹਰ ਖੜ੍ਹਾ ਸੀ ਤੇ ਉੱਚੀ ਉੱਚੀ ਕਹਿ ਰਿਹਾ ਸੀ ਕਿ ਪਾਣੀ ਪਿਲਾ ਦਿਓ। ਅਸੀਂ ਖੁਦ ਸੁਣਿਆ ਸੀ ਤੇ ਤੇਰੇ ਅੰਦਰ ਜਾਂਦਾ ਦੇਖਿਆ ਸੀ। ਉਸ ਇਸਤਰੀ ਨੇ ਸਿਰ ਦੇ ਉੱਤੇ ਘੜਾ ਰੱਖਿਆ ਸੀ। ਉਹ ਕਹਿਣ ਲੱਗੀ, ਜੇ ਮੇਰੇ ਤੇ ਭਰੋਸਾ ਨਹੀਂ ਤਾਂ ਮੇਰੇ ਘਰ ਦੇ ਅੰਦਰ ਜਾ ਕੇ ਦੇਖ ਲਓ। ਗੁਰੂ ਨਾਨਕ ਸੱਚੇ ਪਾਤਸ਼ਾਹ ਸਭ ਦੇ ਦਿਲ ਦੀ ਹਾਲਤ ਨੂੰ ਸਮਝਦੇ ਹਨ। ਉਹਨਾਂ ਤੋਂ ਕੋਈ ਵੀ ਗੱਲ ਲੁਕੀ ਨਹੀਂ। ਹਰ ਮਨੁੱਖ ਦੀ ਅੰਦਰ ਦੀ ਭਾਵਨਾ, ਦੁੱਖ, ਖੁਸ਼ੀ, ਲਾਲਸਾ ਸਭ ਕੁਝ ਉਹ ਜਾਣਦੇ ਹਨ। ਉਹਨਾਂ ਦੀ ਨਿਗਾਹ ਅੰਦਰਲੀ ਪਵਿੱਤਰਤਾ ਤੇ ਦੋਸ਼ ਦੋਵੇਂ ਹੀ ਵੇਖਦੀ ਹੈ। ਉਹ ਅਹੰਕਾਰ, ਲਾਲਚ ਅਤੇ ਅਗਿਆਨਤਾ ਨੂੰ ਦੂਰ ਕਰਕੇ ਨਾਮ ਸਿਮਰਨ ਵੱਲ ਲੈ ਜਾਂਦੇ ਹਨ। ਉਹਨਾਂ ਦਾ ਦਰਸ਼ਨ ਹੀ ਅੰਦਰਲੇ ਦੁੱਖ ਦੂਰ ਕਰ ਦਿੰਦਾ ਹੈ। ਉਹ ਸਭ ਦਾ ਮੰਗਲ ਚਾਹੁੰਦੇ ਨੇ, ਹਰ ਜੀਵ ਨਾਲ ਸਮਦ੍ਰਿਸ਼ਟ ਰੱਖਦੇ ਹਨ। ਅੰਤਰਜਾਮੀ ਸਤਿਗੁਰੂ ਸਭ ਦੇ ਦਿਲ ਦੀ ਜਾਣਦੇ ਨੇ। ਕੀੜੀ ਤੋਂ ਹਾਥੀ ਤੱਕ ਜੋ ਜੋ ਕੁਝ ਕਰਦਾ ਹੈ, ਉਹ ਅੰਤਰਜਾਮੀ ਗੁਰੂ ਨਾਨਕ ਸੱਚੇ ਪਾਤਸ਼ਾਹ ਸਭ ਕੁਝ ਜਾਣਦੇ ਨੇ। ਉਹ ਇਸਤਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੀ, ਅੰਦਰ ਜਾ ਕੇ ਦੇਖ ਲਓ, ਤੁਹਾਡਾ ਸਾਥੀ ਸਾਡੇ ਕਿਹੜੇ ਘਰ ਵਿੱਚ ਲੁਕਿਆ ਹੈ? ਮੈਂ ਸੱਚ ਕਹਿ ਰਹੀ ਹਾਂ, ਜਾ ਕੇ ਅੰਦਰ ਦੇਖ ਲਓ। ਗੁਰੂ ਸਾਹਿਬ ਨੇ ਉਸ ਚੰਚਲ ਇਸਤਰੀ ਨੂੰ ਦੇਖਿਆ ਕਿ ਇਹ ਝੂਠ ਬੋਲ ਰਹੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਉਹਦੇ ਘਰ ਦੇ ਅੰਦਰ ਨਹੀਂ ਗਏ। ਤਾਂ ਗੁਰੂ ਸਾਹਿਬ ਨੇ ਇੱਕ ਸ਼ਲੋਕ ਪੜ੍ਹਿਆ। ਜਦੋਂ ਗੁਰੂ ਸਾਹਿਬ ਨੇ ਸ਼ਲੋਕ ਪੜ੍ਹਿਆ, ਉਹ ਘੜਾ ਜਿਹੜਾ ਉਸ ਇਸਤਰੀ ਨੇ ਚੁੱਕਿਆ ਹੋਇਆ ਸੀ, ਉਹ ਉਹਦੇ ਸਿਰ ਨਾਲ ਹੀ ਜੁੜ ਗਿਆ। ਉਹ ਉਸ ਨੂੰ ਉਤਾਰਨ ਦੀ ਬੜੀ ਕੋਸ਼ਿਸ਼ ਕਰੇ, ਪਰ ਉਹ ਉਤਰੇ ਹੀ ਨਾ। ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਉਸ ਇਸਤਰੀ ਦੇ ਘਰ ਚਲੇ ਗਏ। ਭਾਈ ਮਰਦਾਨਾ ਜੀ ਗੁਰੂ ਸਾਹਿਬ ਨੂੰ ਦੇਖ ਕੇ ਆਪਣੀਆਂ ਲੱਤਾਂ ਉਤਾਂਹ ਚੁੱਕਣ ਲੱਗੇ ਤੇ ਭੇਡ ਵਾਂਗੂ ਭੈ ਭੈ ਕਰਨ ਲੱਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੀ ਦ੍ਰਿਸ਼ਟੀ ਭਾਈ ਮਰਦਾਨਾ ਜੀ ਤੇ ਪਾਈ, ਵਾਹਿਗੁਰੂ ਬੋਲਿਆ। ਜਿਹੜਾ ਤਵੀਤ ਉਸ ਇਸਤਰੀ ਨੇ ਭਾਈ ਮਰਦਾਨਾ ਜੀ ਨੂੰ ਪਾਇਆ ਸੀ, ਉਹ ਟੁੱਟ ਗਿਆ। ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਵਾਹਿਗੁਰੂ ਵਾਹਿਗੁਰੂ ਬੋਲ। ਉਸ ਇਸਤਰੀ ਨੇ ਜਿਹੜਾ ਟੂਣਾ ਕੀਤਾ ਸੀ, ਉਹ ਇੱਕ ਵਾਰੀ ਵਾਹਿਗੁਰੂ ਬੋਲਦਿਆਂ ਹੀ ਟੁੱਟ ਗਿਆ। ਉਸੇ ਵੇਲੇ ਭਾਈ ਮਰਦਾਨਾ ਜੀ ਦਾ ਸਰੀਰ ਮਨੁੱਖ ਵਾਲਾ ਹੋ ਗਿਆ। ਉਹ ਆਪਣੇ ਪਹਿਲੇ ਵਾਲੇ ਰੂਪ ਵਿੱਚ ਆ ਗਏ। ਭਾਈ ਮਰਦਾਨਾ ਜੀ ਦੀ ਰਬਾਬ ਉੱਥੇ ਹੀ ਪਈ ਸੀ। ਉਹਨਾਂ ਨੇ ਆਪਣੀ ਰਬਾਬ ਮੋਢੇ ਤੇ ਲਾਈ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਸ਼ਰਮਿੰਦਾ ਹੋ ਕੇ ਖੜ੍ਹ ਗਏ। ਉਸ ਇਸਤਰੀ ਦੇ ਸਿਰ ਨਾਲ ਘੜਾ ਐਵੇਂ ਜੁੜ ਗਿਆ ਕਿ ਉਹ ਘੜਾ ਉਤਰੇ ਹੀ ਨਾ। ਉਹਨੇ ਬੜੀ ਕੋਸ਼ਿਸ਼ ਕੀਤੀ ਘੜਾ ਉਤਾਰਨ ਦੀ, ਪਰ ਉਹ ਨਾ ਉਤਰਿਆ। ਉਹ ਉਸ ਦੇ ਸਿਰ ਨਾਲ ਹੀ ਜੁੜ ਗਿਆ। ਉਸ ਇਸਤਰੀ ਨੇ ਬੜੇ ਜੰਤਰ ਮੰਤਰ ਕੀਤੇ, ਪਰ ਉਹ ਘੜਾ ਸਿਰ ਤੋਂ ਨਾ ਉਤਰਿਆ। ਉਹ ਬੜੇ ਮੰਤਰ ਪੜ੍ਹ ਪੜ੍ਹ ਕੇ ਹਾਰ ਗਈ, ਪਰ ਘੜਾ ਸਿਰ ਤੋਂ ਨਾ ਉਤਰਿਆ। ਜਿਹੜਾ ਘੜਾ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜੋੜਿਆ ਹੈ, ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਹੀ ਉਤਾਰ ਸਕਦੇ ਨੇ। ਦੁਨੀਆ ਦੀ ਕੋਈ ਤਾਕਤ ਨਹੀਂ ਜਿਹੜਾ ਉਹ ਘੜਾ ਉਤਾਰ ਸਕੇ। ਉਸਨੇ ਆਪਣਾ ਘੜਾ ਤੋੜਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਘੜਾ ਵੀ ਨਾ ਟੁੱਟਿਆ। ਘੜਾ ਪਾਣੀ ਦਾ ਭਰਿਆ ਹੋਇਆ ਸੀ, ਉਹ ਸਿਰ ਤੋਂ ਨਾ ਉਤਰਿਆ। ਉਸ ਨੂੰ ਉਸ ਦਾ ਭਾਰ ਮਹਿਸੂਸ ਹੋਣਾ ਸ਼ੁਰੂ ਹੋ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜਿਸ ਰਾਣੀ ਵਾਸਤੇ ਇਸ ਨਗਰ ਵਿੱਚ ਆਏ ਸੀ, ਉਹਦਾ ਨਾਮ ਸੀ ਰਾਣੀ ਨੂਰ ਸ਼ਾਹ। ਉਹ ਵੱਡੀ ਜਾਦੂਗਰਨੀ ਸੀ। ਕਿਸੇ ਨੇ ਰਾਣੀ ਨੂੰ ਦੱਸਿਆ ਕਿ ਨਗਰ ਵਿੱਚ ਇੱਕ ਫਕੀਰ ਆਏ ਨੇ, ਉਹਨਾਂ ਨੇ ਜਾਦੂਗਰਨੀ ਦਾ ਸਿਰ ਤੇ ਘੜਾ ਜੋੜ ਦਿੱਤਾ ਤੇ ਉਹ ਘੜਾ ਹੁਣ ਉਤਰ ਨਹੀਂ ਰਿਹਾ। ਬੜੇ ਮੰਤਰ ਜੰਤਰ ਤੰਤਰ ਕੀਤੇ, ਪਰ ਕੁਝ ਫਾਇਦਾ ਨਹੀਂ ਹੋਇਆ। ਅਸੀਂ ਜ਼ੋਰ ਲਾ ਲਾ ਕੇ ਹਾਰ ਗਏ ਹਾਂ, ਘੜਾ ਨਹੀਂ ਉਤਰਦਾ। ਜਿਵੇਂ ਸ਼ੇਰ ਅੱਗੇ ਗਧੇ ਦਾ ਜ਼ੋਰ ਨਹੀਂ ਚੱਲਦਾ, ਤਿਵੇਂ ਹੀ ਸਾਡਾ ਜ਼ੋਰ ਨਹੀਂ ਚੱਲ ਰਿਹਾ। ਜਦੋਂ ਰਾਣੀ ਨੂਰ ਸ਼ਾਹ ਨੇ ਇਹ ਗੱਲ ਸੁਣੀ ਤਾਂ ਉਹਨੇ ਕਿਹਾ, ਅੱਛਾ, ਸਾਡੇ ਰਾਜ ਵਿੱਚ ਸਾਡੇ ਤੋਂ ਵੀ ਵੱਡਾ ਜਾਦੂਗਰ ਆ ਗਿਆ। ਉਸ ਰਾਣੀ ਦੇ ਅੱਗੇ ਕਿੰਨੀਆਂ ਜਾਦੂਗਰਨੀਆਂ ਬੈਠੀਆਂ ਸਨ। ਇਹ ਗੱਲ ਸੁਣ ਕੇ ਉਸਨੇ ਸਾਰੀਆਂ ਜਾਦੂਗਰਨੀਆਂ ਉਸ ਇਸਤਰੀ ਵੱਲ ਭੇਜ ਦਿੱਤੀਆਂ ਜਿਸ ਦੇ ਸਿਰ ਤੇ ਘੜਾ ਜੁੜਿਆ ਹੋਇਆ ਸੀ। ਉਹ ਜਾਦੂਗਰਨੀਆਂ ਆਪਣੀ ਤਾਕਤ ਦਿਖਾਉਂਦੀਆਂ ਆ ਰਹੀਆਂ ਸਨ। ਇੱਕ ਨੇ ਆਪਣੇ ਗਲੇ ਵਿੱਚ ਢੋਲਕੀ ਪਾਈ ਸੀ ਜੋ ਆਪੇ ਵੱਜੀ ਜਾ ਰਹੀ ਸੀ। ਇੱਕ ਜਾਦੂਗਰਨੀ ਕੰਧ ਉਡਾ ਕੇ ਲੈ ਕੇ ਆਈ। ਕਈ ਜਾਦੂਗਰਨੀਆਂ ਆਪਣੇ ਮੂੰਹ ਚੋਂ ਅੱਗ ਕੱਢ ਰਹੀਆਂ ਸਨ।
ਕਈ ਜਾਦੂਗਰਨੀਆਂ ਮਿਰਗਸ਼ਾਲਾ ਤੇ ਬੈਠ ਕੇ ਆ ਰਹੀਆਂ ਸਨ, ਕਈ ਰੁੱਖਾਂ ਤੇ ਬੈਠ ਕੇ ਆ ਰਹੀਆਂ ਨੇ। ਕਈ ਜਾਦੂਗਰਨੀਆਂ ਮੰਤਰ ਪੜ੍ਹਦਿਆਂ ਉੜਦਿਆਂ ਆਉਣ ਲੱਗ ਪਈਆਂ। ਉਹ ਜਾਦੂਗਰਨੀਆਂ ਮੂੰਹ ਵਿੱਚੋਂ ਅੱਗ ਕੱਢਦੇ ਆ ਰਹੀਆਂ ਸਨ। ਉਹ ਸਾਰੀਆਂ ਜਾਦੂਗਰਨੀਆਂ ਉਸ ਜਾਦੂਗਰਨੀ ਦੇ ਆਸ-ਪਾਸ ਬੈਠ ਗਈਆਂ ਤੇ ਜੰਤਰ ਮੰਤਰ ਕਰਨ ਲੱਗੀਆਂ। ਉਹਨਾਂ ਨੇ ਬੜੇ ਜੰਤਰ ਮੰਤਰ ਕੀਤੇ, ਪਰ ਘੜਾ ਆਪਣੀ ਥਾਂ ਤੋਂ ਹਿੱਲਿਆ ਵੀ ਨਹੀਂ। ਥੱਕ ਹਾਰ ਕੇ ਜਦੋਂ ਕੁਝ ਨਹੀਂ ਬਣਿਆ ਤਾਂ ਸਾਰੀਆਂ ਜਾਦੂਗਰਨੀਆਂ ਨੂਰ ਸ਼ਾਹ ਕੋਲ ਵਾਪਿਸ ਚਲੇ ਗਈਆਂ। ਉਹ ਆਪਣੀ ਰਾਣੀ ਨੂੰ ਕਹਿਣ ਲੱਗੀਆਂ, ਬੜੇ ਯਤਨ ਕੀਤੇ, ਬੜੇ ਜਾਦੂ ਕੀਤੇ, ਬੜੇ ਮੰਤਰ ਕੀਤੇ, ਪਰ ਘੜਾ ਸਿਰ ਤੋਂ ਹਿੱਲਿਆ ਵੀ ਨਹੀਂ। ਇਹ ਸਭ ਕੁਝ ਸੁਣ ਕੇ ਨੂਰ ਸ਼ਾਹ ਨੂੰ ਬੜਾ ਗੁੱਸਾ ਚੜ੍ਹਿਆ। ਉਹਨੇ ਕਿਹਾ, ਉਹ ਇੰਨਾ ਵੱਡਾ ਜਾਦੂਗਰ ਹੈ। ਉਸਨੇ ਆਪਣੇ ਗ੍ਰੰਥਾਂ ਵਿੱਚੋਂ ਜੰਤਰ ਮੰਤਰ ਤੰਤਰ ਕੱਢੇ। ਉਹ ਇਹੋ ਜਿਹੇ ਜੰਤਰ ਮੰਤਰ ਸਨ ਜਿਨ੍ਹਾਂ ਤੇ ਕੋਈ ਵੀ ਸ਼ਕਤੀ ਨਹੀਂ ਸੀ ਚੱਲ ਸਕਦੀ। ਕਿਸੇ ਦੂਜੇ ਦੀ ਸ਼ਕਤੀ ਉਹਨਾਂ ਤੇ ਠਹਿਰ ਨਹੀਂ ਸੀ ਸਕਦੀ। ਉਹ ਕਿਹੋ ਜਿਹੇ ਫਕੀਰ ਨੇ, ਮੈਂ ਉਹਨਾਂ ਕੋਲ ਜਾ ਕੇ ਦੇਖਦੀ ਹਾਂ। ਉਹ ਕਿੰਨੀ ਕਰਨੀ ਵਾਲੇ ਨੇ, ਮੈਂ ਉਹਨਾਂ ਨੂੰ ਜਿੱਤ ਲਵਾਂਗੀ। ਨੂਰ ਸ਼ਾਹ ਨੇ ਆਪਣੇ ਗਲੇ ਵਿੱਚ ਫੁੱਲਾਂ ਦੇ ਹਾਰ ਪਾਏ, ਜੰਤਰ ਮੰਤਰ ਸਿੱਧ ਕੀਤੇ ਪੂਰੀ ਸ਼ਕਤੀ ਨਾਲ। ਉਹ ਜਾਦੂਗਰਨੀ ਵੱਲ ਚੱਲ ਪਈ ਜਿਹਦੇ ਸਿਰ ਨਾਲ ਘੜਾ ਜੁੜਿਆ ਹੋਇਆ ਸੀ। ਉਹਦੇ ਨਾਲ ਸਾਰੀਆਂ ਜਾਦੂਗਰਨੀਆਂ ਢੋਲਕੀ ਵਜਾਉਣ ਲੱਗੀਆਂ ਤੇ ਨੂਰ ਸ਼ਾਹ ਦੀ ਜੈ ਜੈਕਾਰ ਕਰਨ ਲੱਗੀਆਂ। ਨੂਰ ਸ਼ਾਹ ਨੇ ਆਪਣੇ ਵਾਲ ਖਿਲਾਰੇ ਹੋਏ ਸਨ। ਜਦੋਂ ਉਹ ਉਸ ਜਾਦੂਗਰਨੀ ਕੋਲ ਪਹੁੰਚੀ, ਉਸਨੇ ਬੜੇ ਟੂਣੇ ਕੀਤੇ। ਨੂਰ ਸ਼ਾਹ ਜਾਦੂ ਕਰਦੀ ਕਰਦੀ ਹਾਰ ਗਈ, ਪਰ ਦੂਜੀ ਜਾਦੂਗਰਨੀ ਦੇ ਸਿਰੋਂ ਘੜਾ ਨਾ ਉਤਰਿਆ। ਉਹ ਉਸ ਘੜੇ ਨੂੰ ਹਿਲਾ ਵੀ ਨਹੀਂ ਸਕੀ। ਨੂਰ ਸ਼ਾਹ ਰਾਣੀ ਨੂੰ ਆਪਣੇ ਆਪ ਤੇ ਬੜਾ ਮਾਣ ਸੀ। ਉਹ ਸੋਚਦੀ ਸੀ, ਮੇਰਾ ਚਲਾਇਆ ਹੋਇਆ ਜੰਤਰ ਮੰਤਰ ਕਦੇ ਝੂਠ ਨਹੀਂ ਹੋ ਸਕਦਾ। ਉਹਦੇ ਸਾਰੇ ਯਤਨ ਅੱਗ ਵਰਗੇ ਸਨ, ਪਰ ਜਦੋਂ ਅੱਗ ਤੇ ਪਾਣੀ ਪੈ ਗਿਆ, ਉਹਦੇ ਸਾਰੇ ਯਤਨ ਖਤਮ ਹੋ ਗਏ। ਜਿਸ ਜਾਦੂਗਰਨੀ ਦੇ ਸਿਰ ਤੇ ਘੜਾ ਲੱਗਾ ਸੀ, ਉਹ ਤੰਗ ਹੋ ਗਈ। ਉਹ ਕਹਿਣ ਲੱਗੀ, ਮੇਰੇ ਸਿਰ ਤੋਂ ਘੜਾ ਉਤਾਰੋ। ਉਹ ਮੁਖ ਤੋਂ ਹਾਏ ਹਾਏ ਕਰਨ ਲੱਗੀ। ਜਦੋਂ ਜਾਦੂਗਰਨੀ ਹਾਏ ਹਾਏ ਕਰਨ ਲੱਗੀ ਤਾਂ ਨੂਰ ਸ਼ਾਹ ਦੇ ਮਨ ਵਿੱਚ ਗੱਲ ਆਈ, ਜਿਨ੍ਹਾਂ ਨੇ ਉਸਦੇ ਸਿਰ ਤੇ ਘੜਾ ਲਾਇਆ ਹੈ, ਉਹ ਕੋਈ ਛੋਟੀ ਤਾਕਤ ਨਹੀਂ, ਉਹ ਕੋਈ ਬੜੀ ਵੱਡੀ ਤਾਕਤ ਹੈ। ਰਾਣੀ ਉਸ ਜਾਦੂਗਰਨੀ ਨੂੰ ਕਹਿਣ ਲੱਗੀ, ਸੱਚ ਸੱਚ ਦੱਸ, ਕੀ ਹੋਇਆ ਸੀ? ਉਸ ਜਾਦੂਗਰਨੀ ਨੇ ਦੱਸਿਆ ਕਿ ਮੈਂ ਉਹਨਾਂ ਦੇ ਸਾਥੀ ਨੂੰ ਭੇਡੂ ਬਣਾ ਦਿੱਤਾ ਸੀ। ਉਹ ਆਪਣੇ ਸਾਥੀ ਨੂੰ ਤਾਂ ਆਪਣੇ ਨਾਲ ਲੈ ਗਏ, ਪਰ ਮੈਨੂੰ ਉਹਨਾਂ ਨੇ ਇਸ ਘੜੇ ਨਾਲ ਬੰਨ੍ਹ ਦਿੱਤਾ। ਨੂਰ ਸ਼ਾਹ ਕਹਿਣ ਲੱਗੀ, ਚੱਲ ਫਿਰ ਹੁਣੇ ਹੀ ਚੱਲ ਉਸ ਸੰਤ ਮਹਾਂਪੁਰਖ ਕੋਲ। ਉਹ ਕੋਈ ਛੋਟੀ ਤਾਕਤ ਨਹੀਂ। ਉਹਨਾਂ ਦੇ ਅੱਗੇ ਸਾਡੇ ਸਾਰਿਆਂ ਦੇ ਜਾਦੂ ਹਾਰ ਗਏ। ਤੈਨੂੰ ਹੁਣ ਉਹੀ ਠੀਕ ਕਰ ਸਕਦੇ ਨੇ। ਮੈਂ ਸਾਧੂ ਸੰਤਾਂ ਨਾਲ ਬੇਅਦਬੀ ਕੀਤੀ, ਮੈਂ ਵੀ ਉਹਨਾਂ ਦੀ ਆਰਾਧਨਾ ਕਰਾਂਗੀ। ਉਹ ਸਾਰੀਆਂ ਇਸਤਰੀਆਂ ਉੱਠ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਵੱਲ ਚੱਲ ਪਈਆਂ।
ਜਿਸ ਥਾਂ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਬੈਠੇ ਸਨ, ਉਸ ਥਾਂ ਤੇ ਨੂਰ ਸ਼ਾਹ ਤੇ ਬਾਕੀ ਜਾਦੂਗਰਨੀਆਂ ਪਹੁੰਚ ਗਈਆਂ। ਆਨੰਦ ਦੇ ਦਾਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਸਾਰੀਆਂ ਜਾਦੂਗਰਨੀਆਂ ਨੇ ਮੱਥਾ ਟੇਕਿਆ। ਨੂਰ ਸ਼ਾਹ ਜਾਦੂਗਰਨੀ ਆਪਣੇ ਆਪ ਨੂੰ ਬਹੁਤ ਵੱਡੀ ਜਾਦੂਗਰਨੀ ਸਮਝਦੀ ਸੀ, ਪਰ ਉਹਦੇ ਵਿੱਚੋਂ ਕੁਝ ਵੀ ਨਾ ਨਿਕਲਿਆ। ਉਹ ਕੁਝ ਵੀ ਨਾ ਕਰ ਸਕੀ। ਨੂਰ ਸ਼ਾਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੀ, ਇਹ ਮੂਰਖ ਮੱਤ ਵਾਲੀ ਇਸਤਰੀ ਹੈ, ਇਸ ਨੂੰ ਇਹ ਨਹੀਂ ਸੀ ਪਤਾ ਕਿ ਤੁਸੀਂ ਕਿੰਨੀ ਤਾਕਤ ਵਾਲੇ ਹੋ। ਤੁਹਾਡਾ ਇੱਕ ਸਾਥੀ ਮੰਤਰਾਂ ਵਿੱਚ ਫਸਾ ਦਿੱਤਾ। ਇਹ ਮੇਰੇ ਨਾਲ ਦੀ ਜਾਦੂਗਰਨੀ ਵੱਲੋਂ ਬੜੀ ਵੱਡੀ ਗਲਤੀ ਹੋਈ ਹੈ, ਪਰ ਮਹਾਰਾਜ ਹੁਣ ਇਹ ਨਿਮਰਤਾ ਵਿੱਚ ਆਈ ਹੈ, ਤੁਹਾਡੇ ਚਰਨਾਂ ਵਿੱਚ ਬੇਨਤੀਆਂ ਕਰ ਰਹੀ ਹੈ। ਇਸ ਕਰਕੇ ਜਿਹੜਾ ਘੜਾ ਇਹਦੇ ਸਿਰ ਤੇ ਜੁੜ ਚੁੱਕਾ ਹੈ, ਉਸ ਨੂੰ ਲਾਹ ਦਿਓ। ਅੱਜ ਤੋਂ ਬਾਅਦ ਮੈਂ ਤੇ ਮੇਰੇ ਸਾਥੀ ਇਹ ਪ੍ਰਣ ਕਰਦੇ ਹਾਂ ਕਿ ਜਿਹੜਾ ਵੀ ਸੰਤ ਆਏਗਾ, ਉਸ ਨੂੰ ਅਸੀਂ ਤੰਗ ਨਹੀਂ ਕਰਾਂਗੇ। ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ। ਸੱਚੇ ਪਾਤਸ਼ਾਹ, ਅਸੀਂ ਦੇਖ ਲਿਆ, ਸਾਡੇ ਵਿੱਚ ਜਿੰਨੀਆਂ ਵੀ ਤਾਕਤਾਂ ਨੇ, ਤੁਸੀਂ ਉਹਨਾਂ ਵਿੱਚੋਂ ਸਿਰਮੌਰ ਹੋ। ਇੱਕ ਤੁਸੀਂ ਹੀ ਹੋ ਜਿਹਦੇ ਅੱਗੇ ਸਾਡੀ ਤਾਕਤ ਨਹੀਂ ਚੱਲੀ, ਨਹੀਂ ਤਾਂ ਅਸੀਂ ਸਭ ਨੂੰ ਨਿਵਾ ਦਿੱਤਾ। ਮਹਾਰਾਜ, ਕਿਰਪਾ ਕਰੋ, ਜਾਦੂਗਰਨੀ ਦੇ ਸਿਰੋਂ ਘੜਾ ਲਾਹ ਦਿਓ। ਜਦੋਂ ਜਾਦੂਗਰਨੀ ਨੂਰ ਸ਼ਾਹ ਨੇ ਬੇਨਤੀ ਕੀਤੀ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪ੍ਰਸੰਨ ਹੋ ਕੇ ਕਿਹਾ, ਨੂਰ ਸ਼ਾਹ, ਆਪਣੇ ਹੱਥਾਂ ਦੇ ਨਾਲ ਘੜਾ ਚੁੱਕ ਤੇ ਵਾਹਿਗੁਰੂ ਬੋਲ, ਘੜਾ ਚੁੱਕਿਆ ਜਾਏਗਾ। ਨੂਰ ਸ਼ਾਹ ਨੇ ਵਾਹਿਗੁਰੂ ਕਹਿ ਕੇ ਜਦੋਂ ਘੜੇ ਨੂੰ ਹੱਥ ਪਾਇਆ, ਘੜਾ ਉਤਾਂਹ ਚੁੱਕਿਆ ਗਿਆ। ਜਿਹੜਾ ਘੜਾ ਜਾਦੂਗਰਨੀ ਦੇ ਸਿਰ ਨਾਲ ਜੁੜਿਆ ਪਿਆ ਸੀ, ਉਹ ਉਹਦੇ ਸਿਰ ਤੋਂ ਉਤਰ ਗਿਆ। ਸਾਰੀਆਂ ਜਾਦੂਗਰਨੀਆਂ ਬੜੀਆਂ ਹੈਰਾਨ ਹੋਈਆਂ ਕਿ ਵਾਹਿਗੁਰੂ ਸ਼ਬਦ ਵਿੱਚ ਸਾਡੇ ਜੰਤਰਾਂ ਮੰਤਰਾਂ ਤੋਂ ਵੱਧ ਤਾਕਤ ਹੈ। ਉਸ ਜਾਦੂਗਰਨੀ ਨੇ ਤੇ ਨੂਰ ਸ਼ਾਹ ਨੇ ਤੇ ਹੋਰ ਜਾਦੂਗਰਨੀਆਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਅੱਗੇ ਹੀਰੇ ਮੋਤੀ, ਸੋਨਾ ਚਾਂਦੀ, ਮਾਇਆ ਗੁਰੂ ਸਾਹਿਬ ਦੇ ਚਰਨਾਂ ਵਿੱਚ ਢੇਰ ਲਾ ਦਿੱਤੇ। ਆਪਣੇ ਆਪ ਨੂੰ ਛੋਟਾ ਜਾਣ ਕੇ ਤੇ ਗੁਰੂ ਸਾਹਿਬ ਨੂੰ ਵੱਡਾ ਜਾਣ ਕੇ ਉਹਨਾਂ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਹੀਰੇ ਮੋਤੀਆਂ ਦੇ ਢੇਰ ਲਾ ਦਿੱਤੇ। ਸਾਰੀਆਂ ਜਾਦੂਗਰਨੀਆਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੀਆਂ, ਹੇ ਕਿਰਪਾਲੂ ਗੁਰੂ ਨਾਨਕ ਸੱਚੇ ਪਾਤਸ਼ਾਹ, ਇਹ ਸਾਡੀ ਭੇਟਾ ਲੈ ਲਓ ਤੇ ਸਾਨੂੰ ਮਾਫ ਕਰ ਦਿਓ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਦੇਖਿਆ ਕਿ ਸਾਰੀਆਂ ਜਾਦੂਗਰਨੀਆਂ ਨਿਵ ਗਈਆਂ ਨੇ, ਇਹ ਨਾਮ ਦੇ ਨਾਲ ਝੁਕ ਗਈਆਂ ਨੇ, ਤਾਂ ਉਹਨਾਂ ਨੇ ਇੱਕ ਸ਼ਬਦ ਉਚਾਰਿਆ, ਸ਼੍ਰੀ ਰਾਗ ਕੀ ਵਾਰ ਮਹੱਲਾ ਪਹਿਲਾ। ਸ਼੍ਰੀ ਰਾਗ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਰਾਗ। ਸ਼੍ਰੀ ਰਾਗ ਦੀ ਵਾਰ ਵਿੱਚ ਇਹ ਸ਼ਲੋਕ ਮਹਾਰਾਜ ਨੇ ਉਚਾਰਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਗੱਲਾਂ ਨੂੰ ਤਾਂ ਅਸੀਂ ਚੰਗੇ ਹਾਂ, ਪਰ ਸਾਡੀ ਕਰਤੂਤ ਮਾੜੀ ਹੈ। ਬਾਹਰੋਂ ਤਾਂ ਚਿੱਟੇ ਕੱਪੜੇ ਪਾ ਲਏ, ਪਰ ਮਨ ਤਾਂ ਕਾਲੇ ਹੀ ਨੇ। ਰੀਸਾਂ ਰੱਬ ਦੇ ਪਿਆਰਿਆਂ ਦੀਆਂ ਕਰਨੀਆਂ ਤੇ ਪੱਲੇ ਕੁਝ ਵੀ ਨਹੀਂ ਹੈ। ਜਿਹੜੇ ਰੱਬ ਨਾਲ ਰਤੇ ਗਏ ਨੇ, ਸੁੱਖ ਆਨੰਦ ਮਾਣ ਰਹੇ ਨੇ, ਉਹਨਾਂ ਦੀ ਰੀਸ ਕਰਨਾ ਤੇ ਪੱਲੇ ਕੁਝ ਵੀ ਨਹੀਂ ਹੈ। ਜਿਹੜੇ ਰੱਬ ਦੇ ਪਿਆਰੇ ਨੇ, ਉਹਨਾਂ ਵਿੱਚ ਬਲ ਹੁੰਦਿਆਂ ਵੀ ਉਹ ਐਦਾਂ ਰਹਿੰਦੇ ਨੇ ਜਿੱਦਾਂ ਉਹਨਾਂ ਵਿੱਚ ਕੋਈ ਬਲ ਨਹੀਂ। ਤਾਕਤ ਹੁੰਦਿਆਂ ਵੀ ਗੁਰਮੁਖ ਐਦਾਂ ਰਹਿੰਦੇ ਨੇ ਜਿੱਦਾਂ ਉਹਨਾਂ ਵਿੱਚ ਕੋਈ ਬਲ ਨਹੀਂ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਉਹਨਾਂ ਦੀ ਰੀਸ ਨਹੀਂ ਕਰਨੀ, ਰੱਬ ਦੇ ਪਿਆਰਿਆਂ ਦੀ ਰੀਸ ਨਹੀਂ ਕਰਨੀ। ਜਿਹੜਾ ਕਰੇਗਾ ਉਹ ਖਰਾਬ ਹੋਏਗਾ। ਰੱਬ ਦੇ ਪਿਆਰੇ ਗੁਰਮੁਖ ਜੋ ਕਹਿੰਦੇ ਐ ਉਹ ਕਰਨਾ ਹੈ, ਉਹਨਾਂ ਦੀ ਸੰਗਤ ਕਰਨੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਹੋਰ ਵੀ ਸ਼ਲੋਕ ਸੁਣਾਏ, ਜਿਨ੍ਹਾਂ ਦੇ ਨਾਲ ਮਨ ਦੀ ਮੈਲ ਦੂਰ ਹੋਏ, ਕਿਉਂਕਿ ਇਹ ਜਾਦੂਗਰਨੀਆਂ ਆਪ ਹੀ ਰੱਬ ਬਣੀ ਬੈਠੀਆਂ ਸਨ। ਜਦੋਂ ਜਾਦੂਗਰਨੀਆਂ ਨੇ ਗੁਰੂ ਸਾਹਿਬ ਦਾ ਸ਼ਬਦ ਸੁਣਿਆ ਤਾਂ ਉਹਨਾਂ ਦਾ ਮਨ ਨੀਵਾਂ ਹੋ ਗਿਆ, ਉਹ ਵੈਰਾਗ ਵਿੱਚ ਆ ਗਈਆਂ। ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਨੂਰ ਸ਼ਾਹ ਕਹਿਣ ਲੱਗੀ, ਮੇਰੇ ਕੋਲੋਂ ਤੇ ਮੇਰੀਆਂ ਸਾਥਣਾਂ ਕੋਲੋਂ ਜਿਹੜੀਆਂ ਵੀ ਗਲਤੀਆਂ ਹੋਈਆਂ ਉਹ ਬਖਸ਼ ਲਓ। ਪਹਿਲਾਂ ਅਸੀਂ ਨਹੀਂ ਸੀ ਜਾਣਦੀਆਂ ਕਿ ਤੁਸੀਂ ਨਿਰੰਕਾਰ ਹੋ। ਹੁਣ ਸਾਨੂੰ ਭੇਦ ਪਤਾ ਚੱਲ ਗਿਆ, ਸੱਚ ਪਤਾ ਚੱਲ ਗਿਆ ਕਿ ਤੁਸੀਂ ਪਰਮੇਸ਼ਵਰ ਦੇ ਰੂਪ ਹੋ। ਮਹਾਰਾਜ, ਕਿਰਪਾ ਕਰੋ, ਸਾਨੂੰ ਬਖਸ਼ ਲਓ। ਮੈਂ ਨੂਰ ਸ਼ਾਹ ਤੇ ਸਾਰੀਆਂ ਜਾਦੂਗਰਨੀਆਂ ਤੁਹਾਡੇ ਚਰਨਾਂ ਵਿੱਚ ਮੱਥਾ ਟੇਕਦੀਆਂ ਤੇ ਤੁਹਾਨੂੰ ਆਪਣਾ ਗੁਰੂ ਮੰਨਦੀਆਂ। ਸਾਡੀਆਂ ਭੇਟਾਵਾਂ ਸਵੀਕਾਰ ਕਰੋ ਤੇ ਸਾਨੂੰ ਦੱਸੋ ਅਸੀਂ ਕੀ ਕਰੀਏ। ਨੂਰ ਸ਼ਾਹ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਆਪਣਾ ਗੁਰੂ ਬਣਾ ਰਹੀ ਹੈ। ਨੂਰ ਸ਼ਾਹ ਤੇ ਸਾਰੀਆਂ ਜਾਦੂਗਰਨੀਆਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਚਰਨ ਪੋਹ ਲਿੱਤੀ। ਉਹਨਾਂ ਸਭ ਨੇ ਅੰਮ੍ਰਿਤ ਛਕ ਲਿਆ। ਉਹਨਾਂ ਸਭ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸਿੱਖੀ ਧਾਰਨ ਕਰ ਲਈ। ਨੂਰ ਸ਼ਾਹ ਤੇ ਸਾਰੀਆਂ ਜਾਦੂਗਰਨੀਆਂ ਨੇ ਗੁਰੂ ਸਾਹਿਬ ਨੂੰ ਆਪਣਾ ਗੁਰੂ ਬਣਾ ਲਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਉਪਦੇਸ਼ ਦਿੱਤਾ। ਗੁਰੂ ਸਾਹਿਬ ਨੇ ਉਹਨਾਂ ਨੂੰ ਉਪਦੇਸ਼ ਦੇ ਕੇ ਉਹਨਾਂ ਕੋਲੋਂ ਧਰਮਸ਼ਾਲਾ ਬਣਵਾਈ। ਮਹਾਰਾਜ ਨੂਰ ਸ਼ਾਹ ਨੂੰ ਕਹਿਣ ਲੱਗੇ, ਨੂਰ ਸ਼ਾਹ, ਆਪਣੀਆਂ ਸਾਥਣਾਂ ਦੇ ਨਾਲ ਇੱਥੇ ਕੀਰਤਨ ਕਰਿਆ ਕਰ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇੰਨੀ ਵੱਡੀ ਰਾਣੀ ਜਾਦੂਗਰਨੀ ਨੂੰ ਕੀਰਤਨ ਕਰਨ ਵਿੱਚ ਲਾ ਦਿੱਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਨੂਰ ਸ਼ਾਹ ਨੂੰ ਸਿੱਖਿਆ ਦਿੱਤੀ, ਕੋਈ ਸੰਤ ਆਵੇ, ਕੋਈ ਸਿੱਖ ਆਵੇ, ਕੋਈ ਭਲਾ ਮਨੁੱਖ ਆਵੇ, ਭੁੱਲ ਕੇ ਵੀ ਉਹਨਾਂ ਤੇ ਤੰਤਰ ਮੰਤਰ ਨਹੀਂ ਚਲਾਣਾ। ਆਪਣੇ ਹੱਥਾਂ ਨਾਲ ਉਹਨਾਂ ਦੀ ਸੇਵਾ ਕਰਨਾ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਨੂਰ ਸ਼ਾਹ ਤੇ ਉਹਦੀਆਂ ਸਾਥਣਾਂ ਨੂੰ ਗੁਰੂ ਮੰਤਰ ਦਿੱਤਾ, ਰੱਬ ਦੇ ਪਿਆਰਿਆਂ ਦੀ ਸੇਵਾ ਕਰਨਾ ਤੇ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਜਪਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕੁਝ ਦਿਨ ਉਹਨਾਂ ਕੋਲ ਰਹੇ। ਨੂਰ ਸ਼ਾਹ ਦੇ ਮਨ ਵਿੱਚ ਮਹਾਨ ਪ੍ਰੇਮ ਗੁਰੂ ਸਾਹਿਬ ਵਾਸਤੇ ਬਣ ਗਿਆ।
ਉਹ ਗੁਰੂ ਸਾਹਿਬ ਦੀ ਸਿੱਖ ਬਣੀ ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਜਸ ਗਾਉਣ ਲੱਗ ਪਈ। ਸਾਰਾ ਨਗਰ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਜਸ ਗਾਉਣ ਲੱਗ ਪਿਆ। ਜਿਹੜੇ ਸੱਚੇ ਪਾਤਸ਼ਾਹ ਆਪਣੇ ਦਾਸਾਂ ਨੂੰ ਮੁਕਤੀ ਦਿੰਦੇ ਐ, ਉਹ ਅੱਗੇ ਚੱਲ ਪਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।